ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪ ਹੀ ਵੇਖ ਲਓ, ਟੌਪ ਕਲਾਸ ਲਾਇਆ ਵੀਰਾ, ਬੰਬ ਪੀਸ ਆ। ਤਾਂ ਵੀਰੇ ਵੀਡੀਓ we and ਤਾਈਂ ਜਰੂਰ ਵੇਖਿਓ, ਰੇਟ ਵੀ ਵੀਰ ਦਾ ਬਿਲਕੁਲ ਹੀ ਜਾਇਜ਼ ਹੁੰਦਾ। ਪਿੰਡ ਠੱਠਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ ਆ ਜੀ। ਤਾਂ ਆਓ ਵੀਰੇ ਇਹਨਾਂ ਬਾਰੇ ਲੈਂਦੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰੇ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਸਭ ਤੋਂ ਪਹਿਲਾਂ ਕੁਲਜਿੰਦਰ ਚੈਨਲ ਵੇਖਣ ਵਾਲਿਆਂ ਨੂੰ, ਭੈਣ ਭਰਾਵਾਂ ਨੂੰ, ਦੇਸਾਂ ਵਿਦੇਸ਼ਾਂ ਦੇ ਫੌਜੀ ਭਰਾ ਵੀ ਵੇਂਹਦੇ ਆ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਿਲਕੁਲ। ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ। ਤਾਂ ਵੀਰੇ ਨਾਮ ਦੱਸੀ ਆਪਦਾ।
ਨਾਂ ਜੀ ਬਲਵਿੰਦਰ ਸਿੰਘ ਬਿੱਲਾ, ਪਿੰਡ ਠੱਠਾ ਤੇ ਨਾਲ ਹੀ ਭੱਲ ਵਾਲੀ ਚੌਂਕ ਆ, ਤੇ ਜਿਹੜਾ ਅੰਮ੍ਰਿਤਸਰ ਨਾਲ ਹੀ ਮਜੀਠੇ ਦੇ ਆ, ਫਤਿਹਗੜ੍ਹ ਚੂੜੀਆਂ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤਾਂ ਵੀਰੇ ਆ ਗਈਆਂ ਅੱਜ ਵੈੜਾਂ ਫਿਰ ਟੌਪ ਕਲਾਸ।
ਹਾਂਜੀ ਕੁਲਜਿੰਦਰ ਜੀ, ਅੱਜ ਤਿੰਨ ਪੀਸ ਲਿਆਂਦੇ ਸੀ, ਟੌਪ ਕਲਾਸ ਬ੍ਰਾਂਡ ਬੰਬ, ਤੇ ਜਿਨ੍ਹਾਂ 'ਚ ਇੱਕ ਵਿਕ ਗਿਆ ਵਾ, ਆਉਂਦੇ ਸਾਰੀ ਵਿਕ ਗਿਆ, ਕੋਈ ਸੱਜਣ ਬੈਠੇ ਉਹ ਲੈ ਗਏ।
ਹਾਂਜੀ, ਠੀਕ ਹੈ ਜੀ, ਚੰਗੇ ਰਿਕਾਰਡ ਵਾਲੀਆਂ। ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਹੁਣ ਆਪਾਂ ਦੋਵਾਂ ਦੀ ਵੀਡੀਓ ਪਾਵਾਂਗੇ ਵੀਰੇ। ਇੱਕ ਤਾਜ਼ੀ ਸੂਈ ਆ, ਮਗਰ ਵੱਛੀ ਆ, ਤੇ ਦੁੱਧ ਤੁਸੀਂ ਆਪ ਹੀ ਕਰਨਾ ਵਾ ਕਿ ਕਿੰਨੇ ਕਿਲੋ ਦੁੱਧ ਵਾਲੀ ਵੱਛੀ ਆ, ਤੇ ਖੀਰੀ ਵੱਛੀ ਆ, ਤੇ ਮਗਰ ਵੀ ਵੱਛੀ ਆ ਗਈ ਆ।
ਹਾਂਜੀ, ਬਿਲਕੁਲ।
ਕੋਈ ਨਿੰਦ ਨਹੀਂ ਸਕਦਾ ਵੱਛੀ ਨੂੰ ਭਾਈ।
ਤਾਂ ਵੀਰਾਂ ਨੂੰ ਬਿਲਕੁਲ ਕਰੀਏ ਹਨਾ ਵੀਰੇ।
ਤੇ ਆਓ ਕਰੀਏ ਚੱਲੋ ਜੀ। ਹਾਂਜੀ ਹਾਂਜੀ ਹਾਂਜੀ,
ਤਾਂ ਵੀਰਾਂ ਨੂੰ ਬੇਨਤੀ ਹੈ ਵੀਡੀਓ ਵੀਰੇ ਐਂਡ ਤਾਈਂ ਜ਼ਰੂਰ ਵੇਖਿਓ ਜੀ।
ਜ਼ਰੂਰ ਵੇਖਿਓ।
ਤਾਂ ਜੋ ਕੁਝ ਪਸ਼ੂ ਵਿੱਚੋਂ ਆ ਸੇਲ ਹੋ ਗਿਆ ਆ, ਕੁਝ ਵੀਰੇ ਕੋਲੇ ਆ। ਤਾਂ ਰੇਟ ਵੀਰ ਦਾ ਤੁਸੀਂ ਚੈੱਕ ਕਰ ਹੀ ਲੈਣਾ, ਜਾਇਜ਼ ਹੁੰਦਾ ਵੀਰੇ।
ਖੋਲੀਏ ਤੇ
ਤਾਂ ਵੀਰੇ ਪਹਿਲੇ ਨੰਬਰ ਤੇ ਆ ਗਈ ਵੈੜ, ਦੱਸੀ ਇਹਦੇ ਬਾਰੇ।
ਇਹ ਵੀਰੇ ਖੀਰੀ ਵੱਛੀ ਆ ਗਈ ਆ, ਪਰਸੋਂ ਦੀ ਸੂਈ ਆ, ਵੱਛੀ ਮਗਰ ਆ ਗਈ ਆ ਏ ਬੀ ਐਸ ਦੀ, ਚੈੱਕ ਕਰ ਲਿਓ ਮਾੜੀ ਜੀ, ਚੰਗੀ ਸੀਮਨ ਦੀ ਵੱਛੀ ਹੈਗੀ ਆ।
ਖੀਰੀ ਵੈੜ, ਠੀਕ ਹੈ ਜੀ। ਚੰਗੇ ਸੀਮਨ ਦੀ ਹੈ ਜੀ, ਬਿਲਕੁਲ। ਤਾਂ ਵੀਰੇ ਤਾਜੀ ਸੂਈ ਮਗਰ ਵੱਛੀ, ਤੇ ਕਿੰਨਾ ਸਟਾਰਟਿੰਗ ਇਹਨੇ ਬੋਲਾ ਚੁੱਕਿਆ ਹੈ?
ਏਬੀਐਸ ਦਾ ਟੀਕਾ।
ਇਸ ਟਾਈਮ ਭਾਜੀ ਇਹਦੇ ਕੋਲ ਬਾਈ ਕਿਲੋ ਬੋਲਾ ਵਾ, ਬਾਈ ਕਿਲੋ, ਤੇ ਦੁੱਧ ਮਾਰੇਗੀ ਇਹ ਕੋਈ ਤੀਹ ਬੱਤੀ ਕਿਲੋ ਆਰਾਮ ਨਾਲ।
ਬਾਈ ਕਿਲੋ, ਠੀਕ ਹੈ, ਤੀਹ ਬੱਤੀ ਕਿਲੋ।
ਜਿੰਨਾ ਕੋਲ ਲਈ ਨਾ, ਜਿਹੜਾ ਸਰਦਾਰਾਂ ਕੋਲ ਲਈ, ਚੰਗੇ ਸਪੈਸ਼ਲੀ ਬੰਦੇ ਤੇ ਬੜੀ ਬੜੀ ਵੱਛੀ ਚੰਗੀ ਖੀਰ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂ
ਤਾਂ ਵੇਖੋ ਵੀਰੇ, ਉਹ ਬਾਕੀ ਚੈੱਕ ਕਰ ਲਓ, ਨੌਕ ਵਾਲਾ ਥਣ ਆ, ਪੈਪਾਂ ਪੂਪਾਂ ਲੱਗੀਆਂ ਦੁੱਧ ਵਾਲੀਆਂ। ਤਾਂ ਲੇਵੇ ਦੀ ਗੱਲ ਕਰੀਏ ਤਾਂ ਵੀਰੇ ਉਹ ਕਹਿੰਦੇ ਹੁੰਦੇ ਆ ਇੱਕ ਥੱਬੇ ਲਾਏ ਤਾਂ ਇੱਕ ਹੁੰਦੀਆਂ ਪੰਡਾਂ ਹੀ ਪਾਈਆਂ, ਉਹ ਚੀਜ਼ ਆ।
ਠੰਡਾ ਭਾਈ। ਹਾਂਜੀ ਹਾਂਜੀ, ਰੱਬ ਤੇ ਤੋਰ ਦੇ, ਤੋਰ ਦੇ, ਲੰਬੀ ਤੋਰ।
ਖੋਲੋ ਵੀਰ ਜੀ, ਵਿਖਾਈਏ ਤੋਰਾ। ਵੇਖੋ ਵੀਰੇ, ਬਾਕੀ ਤੋਰਾ ਚੈੱਕ ਕਰ ਲਿਓ, ਵੱਡੀ ਵੈੜ ਫੁੱਲ ਬਰੀਡ ਆ, ਚੈੱਕ ਕਰੋ ਕੁਆਲਿਟੀ।
ਹਾਂਜੀ ਹਾਂਜੀ, ਚੈੱਕ ਕਰੋ।
ਤੇ ਥਣ ਦੀ ਕੁਆਲਿਟੀ ਦੀ ਗੱਲ ਕਰੀਏ ਜਾਂ ਲੇਵੇ ਦੀ ਗੱਲ ਕਰੀਏ, ਸਿਰਾ ਗਿਆ, ਟੌਪ ਕਲਾਸ ਆ ਜੀ।
ਹਾਂਜੀ ਹਾਂਜੀ, ਇਹ ਤੋਂ ਪਰੇ ਕੁਲਜਿੰਦਰ ਸਿੰਘ ਕੀ ਕਹਿ ਸਕਦੇ ਆਪਾਂ, ਕੀ ਆਂਦੇ ਨੇ ਨਾ, ਮੱਕਿਓਂ ਪਰੇ ਜਾੜ, ਇਹ ਉਹ ਚੀਜ਼ ਆ,
ਨਹੀਂ ਸਿਰਾ ਵੀਰੇ ਜਾ, ਬਿਲਕੁਲ ਬਿਲਕੁਲ ਐਂਡ ਸਿਰਾ,
ਏਬੀਐਸ।
ਇਹ ਨਮੈਸ਼ ਵਾਲੀ ਆ ਭਾਈ। ਖੀਰੀ ਸੂਣੀ ਆ ਬੱਚੀ ਆਈ ਘਰ, ਫਿਰ ਖੀਰੀ ਨੂੰ ਸਪੈਸ਼ਲੀ ਲੱਗਾ ਵਾ।
ਹਾਂ ਬਿਲਕੁਲ, ਸਪੈਸ਼ਲ ਸਪੈਸ਼ਲ ਜੀ। ਇਹੋ ਜਿਹੀਆਂ ਵੈੜਾਂ 'ਚ ਵੀਰੇ ਕੀ ਕਹਿੰਦੇ ਹੁੰਦੇ ਆ, ਪੂਰੇ ਥੱਲਿਓ ਹਨਾ,
ਹਾਂ, ਕਾਹਲੀ ਪੈਂਦੀ ਹੈ ਤਾਜੀ।
ਥੱਬੇ ਥੁੱਬੇ ਥੱਲਿਓ ਲਾਏ, ਦੁੱਧ ਵੀ ਤਾਂ ਇੰਨਾ ਹੀ ਭਰਨਾ।
ਹਾਂ, ਥੋੜਾ ਬੱਚੇ ਦਾ ਕਰਦੀ, ਬੱਚੀ ਦਾ ਕਾਹਲੀ ਪੈਂਦੀ ਥੋੜਾ।
ਹੂੰ
ਇਹ ਵੱਛੀ ਹੈਗੀ। ਇਹ ਨਾੜੂ ਨਾਲ ਜੀ ਦਿਖਾ ਸਕਦੇ ਭਾਈ ਤੁਸੀਂ Kuljinder ਭਾਈ, ਇਹ ਨਾੜੂ ਨਾਲ ਲੱਗਾ ਜੀ ਵੱਛੀ ਦੇ।
ਬਿਲਕੁਲ ਬਿਲਕੁਲ। ਮੈਂ ਤਾਂ ਗੱਡੀ ਬਾਹਰ ਠੀਕ ਹੈ ਜੀ।
ਤੀਜਾ ਦਿਨ
ਵੇਖੋ ਵੀਰੇ, ਹਵਾਨੇ ਤੇ ਨਾੜਾ ਚੈੱਕ ਕਰ ਲਓ ਦੁੱਧ ਵਾਲੀਆਂ। ਕੋਈ ਵੀ ਵੀਰ ਦੂਰੋਂ ਆਊਗਾ ਚੱਲ ਕੇ ਤਾਂ ਤੁਸੀਂ ਵੀਰੇ ਛੱਡ ਕੇ ਨਹੀਂ ਜਾਓਗੇ ਵੈੜ ਨੂੰ।
ਛੱਡ ਕੇ ਨਹੀਂ ਜਾਣਾ ਵੱਛੀ ਨੂੰ। ਹਾਥੀ ਵੱਛੀ ਵੀਰੇ ਥੋੜੀ ਜਿਹੀ ਲੱਪੇ ਚਾਹੀਏ, ਤਿੰਨ ਦਿਨ ਹੋ ਗਏ ਸੂਈ ਨੂੰ, ਸੂ ਬਣਾਈ ਕਿਉਂ ਪਹਿਲਣ ਵੱਛੀ ਹੈ ਨਾ ਖੀਰੀ, ਤੇ ਜਦੋਂ ਗੱਭਣ ਸੀ ਤੇ ਐ ਤੁਰਦੇ ਸੀ ਜਿੱਦਾਂ ਹਾਥੀ ਜਾਂਦਾ ਭਾਈ, ਦੁਨੀਆ ਵੇਂਦੀ।
ਬਿਲਕੁਲ, ਪਹਿਲਾਂ ਨਾ, ਬਿਲਕੁਲ। ਕੀ ਬਾਤ ਹੈ, ਸਿਰਾ ਵੈੜ।
ਹਾਂਜੀ, ਮੁੱਲ ਵੀਰ ਜੀ ਭਰਾਵਾਂ ਨੇ ਆਪ ਹੀ ਕਰਨਾ ਵਾ, ਉਹਨਾਂ ਵੀ ਦੱਸ ਦੇਣਾ ਵੱਛੀ ਕਿੰਨੇ ਦੀ ਹੈ।
ਮੁੱਲ ਵੀਰੇ ਦਾ? ਹਾਂਜੀ, ਜਾਨ ਦੇ ਜਾਇਜ਼ ਜੀ।
ਜੇ ਜੀ ਜਾਂਦੀ ਹੈ ਭਾਜੀ ਦੇ ਦੀ ਇੱਕ ਪੰਜ ਦੀ।
ਹਾਂਜੀ, ਇੱਕ ਪੰਜ ਦੀ ਜੀ।
ਹਾਂਜੀ ਹਾਂਜੀ,
ਠੀਕ ਆ ਵੀਰੇ, ਕੋਈ ਸ਼ੱਕ ਨਹੀਂ। ਛੋਟ ਛੱਪਾ ਹੋ ਜੂ, ਤੁਸੀਂ ਕਰਨਾ ਜੀ।
ਕਰਾ ਲਓ ਕਿ ਨਹੀਂ ਕਰਾਉਣੀ ਹੈ ਦੱਸੋ ਸਹੀ, ਇੱਕ ਕਿੰਨੇ ਦੇ ਦੀ ਵੱਛੀ?
ਨਹੀਂ, ਤੁਸੀਂ ਦੱਸਣਾ ਵੀਰ ਜੀ, ਤੁਸੀਂ ਦੱਸਣਾ।
ਹੈਂ, ਦੇ ਦੀ ਲੱਖ ਦੀ।
ਲੱਖ ਦੀ
ਹੂੰ ਆਹੋ ਨਹੀਂ ਭਾਜੀ, ਪਚਾਨਵੇਂ ਹਜ਼ਾਰ ਦੀ।
ਤਿੰਨ ਛੱਡੀਏ ਸਤਾਨਵੇਂ ਹਜ਼ਾਰ ਦੀ। ਹਾਂਜੀ, ਪਚਾਨਵੇਂ ਦੀ ਫੇਰ ਵਿੱਚੋਂ ਮਾਨਤਨ।
ਆਹੋ, ਤੇ ਮਾਨ ਤਾਨ ਫੇਰ ਫੇਰ ਮਾਨ ਤਾਨ ਪਚਾਨਵੇਂ ਚੋਂ।
ਕੋਈ ਫੋਨ ਲਾ ਲੇ।
ਫੋਨ ਲਾ ਲੈ, ਬੱਤੀ ਕਿਲੋ ਵਾਲੀ ਖੀਰੀ ਵੱਛੀ ਆ ਭਾਈ।
ਖੀਰੀ ਵੈੜ ਬੱਤੀ ਕਿਲੋ ਵਾਲੀ।
ਦੋ ਦੋ ਗਾਵਾਂ ਦੇਣੀਆਂ, ਇੱਕ ਇਹ ਵਾਲੀ ਤੇ ਇੱਕ ਇਹ ਵਾਲੀ।
ਬਿਲਕੁਲ, ਇਹ ਵਾਲੀ ਨਹੀਂ, ਸਿਰਾ ਵੈੜ ਆ ਵੀਰੇ, ਕੋਈ ਸ਼ੱਕ ਨਹੀਂ, ਟੌਪ ਕਲਾਸ ਆ।
ਠੀਕ ਹੈ ਜੀ।
ਤਾਂ ਵੀਰੇ ਫੋਨ ਤੁਸੀਂ ਲਾਉਣਾ ਆ ਤਾਂ ਪਚਾਨਵੇਂ ਹਜ਼ਾਰ ਦੀ ਸਿਰਾ ਵੈੜ ਆ ਵੀਰਿਓ।
ਹਾਂ, ਪਚਾਨਵੇਂ ਹਜ਼ਾਰ ਦੀ। ਤੇਰਾ
ਕਿਆ ਬਾਤ ਹੈ ਜੀ। ਕਿੱਥੋਂ ਲਿਆਉਂਦੇ ਵੀਰ ਜੀ ਇਹੋ ਜਿਹੇ ਪਸ਼ੂ ਲੱਭ ਲੱਭ? ਬਹੁਤ ਘੱਟ ਮਿਲਦਾ ਪਸ਼ੂ ਐਵੇਂ ਦਾ, ਹੈ ਨਾ?
ਇੱਕ Kuljinder ਸਿੰਘ ਬਸ ਗੁਰੂ ਰਾਮਦਾਸ ਦੇਣ ਵਾਲਾ ਵਾ, ਇੱਕ ਤੁਹਾਡਾ ਸਾਥ ਚਾਹੀਦਾ ਵਾ, ਇੱਕ ਉਹ ਬਾਬੇ ਬੁੱਢੇ ਸਾਹਿਬ ਤੋਂ ਚਾਹੀਦਾ ਵਾ, ਤੇ ਰੋਟੀ ਵੀ ਉਹਨੇ ਦੇਣੀ ਆ ਵੀਰੇ।
ਬਿਲਕੁਲ, ਪ੍ਰਮਾਤਮਾ ਵਾਹਿਗੁਰੂ ਜੀ। ਨਹੀਂ, ਵਾਹਿਗੁਰੂ, ਹਾਂ, ਵਾਹਿਗੁਰੂ ਚਲਾਉਣ ਵਾਲਾ ਜੀ ਸਾਨੂੰ। ਬਿਲਕੁਲ ਬਿਲਕੁਲ, ਪ੍ਰਮਾਤਮਾ ਬਿਲਕੁਲ।
ਸਾਡੀ ਕੋਸ਼ਿਸ਼ ਹੈ ਕੁਲਜਿੰਦਰ ਸਿੰਘ, ਮਿਹਨਤ ਆ।
ਕੋਸ਼ਿਸ਼ ਹੈ ਜੀ, ਬਸ ਮਿਹਨਤ ਹੈ ਜੀ ਆਪ ਦੀ ਕਰਨੀ ਹੈ ਨਾ, ਫਲ ਉਹਨੇ ਦੇਣਾ ਵਾ।
ਆ ਮੇਰਾ ਬੇਟਾ ਵਾ, ਜਦੋਂ ਕਹਿੰਦਾ ਪਾਪਾ ਸਿਰਾ ਲਿਆਉਣਾ ਕੱਢ ਕੇ, ਟੌਪ ਤੇ ਲਿਆਉਣਾ, ਕਹਿੰਦਾ ਮਾੜੀ ਨਹੀਂ ਲਿਆਉਣੀ
ਸਿਰਾ ਜੀ। ਨਹੀਂ, ਟੌਪ ਕਲਾਸ ਵੀਰੇ, ਬਿਲਕੁਲ। ਪਸ਼ੂ ਵੀ ਸੋਹਣਾ, ਕਿੱਲੇ ਬੱਝੇ ਵੀ ਸੋਹਣਾ ਲੱਗਦਾ।
ਇਹ ਆ। ਹਾਂਜੀ, ਹੁਣ ਇਹ ਆ ਗਈ ਆਪਣੇ ਕੋਲ ਗਰਲੈਂਡੋ ਬਾਈ ਜੀ, ਤੇ ਆ ਮੇਰੀ ਛਾਤੀ ਤੇ ਹੁੰਦੀ ਆ ਭਾਈ, ਲੰਬੀ ਵੇਖ ਲਓ, ਰੇਲ ਦਾ ਡੱਬਾ ਬਾਈ, ਤੇ ਥਣ ਇਹਨੂੰ ਵੀ ਸਪੈਸ਼ਲੀ ਲੱਗਾ ਵਾ, ਬੜਾ ਮੋਟਾ ਥਣ ਲੱਗਾ।
ਗਰਲੈਂਡੋ ਚ ਆ ਗਈ ਆ। ਇਹ ਕੱਦ ਕਾਠ ਫੁੱਲ ਆ। ਮੈਨੂੰ ਥਾਣਾ ਥਾਣ ਬੜਾ ਪਿਆਰਾ ਚਵਾਈ ਵਾਲਾ। ਖੋਲੋ ਵੀਰ ਜੀ ਇਹਨੂੰ। ਇਹ ਕਿੰਨਾ ਟਾਈਮ ਖੜਦੀ ਆ ਜੀ ਸੂਣ ਚ?
ਇਹ ਵਿੱਚ ਦਸ ਦਿਨ ਲੈ ਜਾਏਗੀ, ਇਹ ਦਸ ਲੈ ਜਾਏਗੀ।
ਦਿਨ ਦਸ ਲੈ ਜੂ।
ਮੂੰਹ ਚਾਰ ਦੰਦ ਆ ਵੀਰੇ ਵੀ,
ਸਫਾਈਆਂ ਸਫੂਈਆਂ ਬਹੁਤ ਨੇ ਲੇਵੇ ਦੀਆਂ। ਵੇਖੋ ਵੀਰੇ, ਸਿਰਾ ਵੈੜਾ।
ਥੋੜੀ ਲੱਗ ਫੜ ਕੇ ਤੁਰੀ ਪੁੱਤ ਇੱਧਰ।
ਲੈ ਜਿਓ ਜੀ।
ਚੱਲ ਪੁੱਤ ਓਏ।
ਵੇਖੋ ਵੀਰਿਓ, ਗਰਲੈਂਡੋ ਚ ਆ ਗਈ ਆ, ਚੈੱਕ ਕਰ ਲਓ।
ਆਹ ਗਰਲੈਂਡੋ ਜੀ, ਸੂਆ ਦੂਜਾ ਵਾ।
ਹਾਂਜੀ,
ਆ ਥੋੜਾ ਫੁੱਲ ਬੱਧੇ ਨਾ ਉਹਦਾ ਕਰਦੀ ਹੈ ਫੁੱਲਾਂ ਦਾ, ਆ ਓਲ ਜੀ ਕਰਦੀ ਹੈ ਨਾ, ਕਿਤੇ ਕਹਿ ਦਿੰਦੇ ਹੈ।
ਆ ਫੁੱਲ ਫੁੱਲ ਉਹਦੇ ਨਾਲ ਥੋੜੇ ਤੋਰੇ ਚ। ਹਾਂ ਹਾਂ ਹਾਂ, ਆ ਖੋਲ ਹੀ ਦਿਓ, ਖੋਲ ਹੀ ਦਿਓ, ਹਨਾ।
ਨਹੀਂ ਇਹਨੂੰ ਖੋਲ ਦੇਣੇ ਹਾਂ, ਮਜ਼ਾ ਜਿਹਾ ਨਹੀਂ ਹੁੰਦਾ ਇਦਾਂ, ਨਿਆਣੇ ਨੇ ਬੰਦੇ।
ਹਾਂ, ਪਸ਼ੂ ਨਾ ਥੋੜਾ ਥੋੜਾ ਕਰਦਾ ਵਾ, ਓਪਰਾ ਪੰਜਿਆ ਕਰਦਾ ਪਸ਼ੂ।
ਥੋੜੀ ਹੌਲੀ ਤੋਰ ਪੁੱਤ ਵੱਛੀ, ਲੰਮੀ ਤੋਰ ਤੇ ਪਰ ਹੌਲੀ ਤੋਰ।
ਹੌਲੀ ਦਾ ਥਣ ਥੁਣ ਬੜਾ ਵੀਰਿਓ ਪਿਆਰਾ ਲੱਗਿਆ, ਸੋਹਣੀ ਵੈੜ ਆ।
ਸਪੈਸ਼ਲ ਹੀ ਲੱਗਾ ਜੀ।
ਠੀਕ ਹੈ ਜੀ,
ਕਮਾਲ ਆ ਪੁੱਤ।
ਕਮਾਲ ਆ ਵੀਰੇ, ਕਮਾਲ ਆ।
ਦੇਖੋ ਰੇਲ ਦਾ ਡੱਬਾ ਹੈ ਜੀ, ਪਿਓਰ ਗਰਲੈਂਡੋ ਆ ਭਾਈ, ਪਿਓਰ ਗਰਲੈਂਡੋ।
ਵੱਡੀ ਵੈੜ ਆ ਜੀ, ਫੁੱਲ ਸਾਈਜ਼ ਆ। ਠੀਕ ਹੈ ਜੀ, ਲੈ ਵੀਰੇ।
ਤੇ
ਗਿਰਲੈਂਡੋ।
ਦੁੱਧ ਦਾ ਵੀ ਬੜਾ ਰਿਕਾਰਡ ਹੈ ਭਾਈ ਇਹਦਾ ਪਹਿਲਾਂ ਦਾ ਹੀ।
ਅੱਛਾ, ਪਹਿਲਾਂ ਨੇ ਚੰਗਾ ਭਰਿਆ ਬਾਈ ਕਿਲੋ।
ਪਹਿਲਾਂ ਨਹੀਂ ਬਾਈ ਕਿਲੋ ਦੁੱਧ ਕੱਢਦਾ। ਹਾਂ
ਤਾਂ ਵੀਰੇ ਕਿਵੇਂ ਹੁਣ ਫੁੱਲ ਫੁੱਲ ਕੱਦ ਕਾਠ ਆ, ਥਣ ਵੀ ਸਪੈਸ਼ਲ ਆ, ਤੇ ਦੁੱਧ ਫਿਰ ਐਰਕੀ ਦੂਜੇ ਸੂਏ ਚੰਗਾ ਭਰ ਜੂ, ਅਠਾਈ ਕਿਲੋ ਭਰ ਜੂ।
ਹਾਂ ਜੀ, ਹਾਂਜੀ। ਦੁੱਧ ਬਾਈ ਅਠਾਈ ਕਿਲੋ ਕੱਢ ਦੂ ਯਾਰ ਕਾ, ਅਠਾਈ ਕਿਲੋ ਆਰਾਮ ਨਾਲ ਕੱਢ ਦੂ।
ਠੀਕ ਹੈ ਜੀ, ਸਿਰਾ ਵੈੜਾ ਵੀਰਿਓ, ਟੋਪ ਕਲਾਸ ਇਹਨੂੰ ਕਹਿ ਦਈਏ, ਕਿਉਂਕਿ ਥਣ ਲੇਵੇ ਦਾ ਵੀਰੇ ਪਸ਼ੂ ਹੁੰਦਾ ਹਨਾ।
ਹੂੰ ਸਿਰਾ ਜੀ। ਪਸ਼ੂ ਹੁੰਦਾ।
ਥਣ ਚੰਗਾ ਲੱਗਿਆ ਤਾਂ ਐ ਪੰਡਾ ਪੁੰਡਾ ਪਾਊਗੀ ਪੂਰੀਆਂ।
ਹਾਂ,
ਹਾਂ, ਤੇ ਦਿਨ ਦਸ ਲੈ ਜੂ ਫਿਰ ਹਨਾ, ਪਰ ਕਿਹੜਾ ਵੀਰਾ ਲੈ ਜੂ, ਚਲੋ ਨਜ਼ਾਰੇ ਲਊ ਹਨਾ, ਕਿਉਂਕਿ ਇਹਦੀ ਫੈ ਫੈਂਟ ਬਹੁਤ ਮੰਨੀ, ਇਹਨਾਂ ਦੀ ਫੈਂਟ ਮੰਨੀ ਜਾਂਦੀ ਹੈ ਨਾ, ਚੰਗੀ ਚੰਗੀ ਮੰਨੀ ਜਾਂਦੀ ਹੈ, ਸੋਹਣੀ ਲੱਗਦੀ ਹੈ ਬਿਲਕੁਲ ਵੀਰੇ।
ਦਿਨ ਦਸ ਲੈ ਜੂਗੀ ਬੱਚੀ। ਨਜ਼ਾਰੇ ਨਜ਼ਾਰੇ। ਮੱਝ ਲੈ ਜੂ, ਮੱਝ ਲੈ ਜੂਗਾ। ਹੈਂਡ ਵੀ ਭਾਜੀ ਚੰਗੀ ਆ ਤੇ ਘਰ ਬੱਧਾ ਵੀ ਸੋਹਣਾ ਲੱਗਦਾ। ਕਹਿੰਦੇ ਗਰਲੈਂਡੋ ਬੱਧੀ ਹੈ ਜੀ, ਨਵੇਂ ਮਾਡਲ ਦੇ, ਨਵਾਂ ਮਾਡਲ ਆਇਆ, ਚਲੋ ਕਹਿ ਸਕਦੇ ਹਾਂ।
ਨਵਾਂ ਮਾਡਲ ਹੀ ਹੈ, ਸਹੀ ਗੱਲ ਹੈ ਜੀ, ਟੌਪ ਕਲਾਸ ਆ ਜੀ।
ਹਾਂਜੀ
ਫੈਂਟ ਚੰਗੀ ਹੈ ਜੀ, ਪਸ਼ੂ ਦੀ ਮੇਨ ਗੱਲ ਹੁੰਦੀ ਹੈ ਇਹਨਾਂ ਦੀ ਹਨਾ ਜੀ, ਕਰੋਸ ਪੰਚ ਆ ਜਾਂਦੀਆਂ।
ਹਾਂਜੀ ਹਾਂਜੀ। ਬਾਕੀ ਟੀਕਾ ਇਹਨੂੰ ਵੀ ਭਾਈ, ਟੀਕਾ ਇਹਨੂੰ ਵੀ ਬੜਾ ਚੰਗਾ ਲੱਗਾ ਜੀ।
ਇਹ ਚੰਗਾ ਸੀਮਨ ਭਰਾਇਆ,
ਮੈਨੂੰ ਅੰਗਰੇਜ਼ੀ 'ਚ ਨਾਂ ਨੂੰ ਨਹੀਂ ਆਉਂਦਾ ਜਿਹੜਾ ਉਹਨੇ ਕਿਹਾ ਸੀ, ਤੇ ਬਾਕੀ ਚਲੋ ਜਿੰਨਾ ਜੋ ਵੀ ਲੱਗਾ ਪਰ ਚੰਗਾ ਲੱਗਾ ਜੀ, ਆਪਾਂ ਕਹਿ ਸਕਦੇ ਹਾਂ ਚੰਗੇ ਸੀਮਨ ਦਾ ਲੱਗਾ।
ਹਾਂ ਚੰਗੇ ਸੀਮਨ ਦਾ ਹਨਾ। ਠੀਕ ਹੈ ਜੀ। ਕਿੰਨੇ ਦੀ ਵੀਰੇ ਬੈਟ ਹੋ ਜੂ
ਨੱਬੇ ਦੇ ਦਈਏ Kuljinder ਸਿੰਘ?
ਇਹ? ਨੱਬੇ ਦੀ ਕਰ ਦਿਓ ਮਾਨਤਾ ਨੇ ਚ।
ਹਾਂ, ਕਰੋ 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 ਕਰੋ।
ਨਹੀਂ ਆਪ ਹੀ ਕਰਨਾ ਜੀ,
ਨਹੀਂ ਨਹੀਂ, ਅਠਾਈ ਕਿਲੋ ਵਾਲੀ ਤਾਂ ਨੱਬੇ ਕੋਈ ਜ਼ਿਆਦਾ ਨਹੀਂ ਹੈਗਾ।
ਨਹੀਂ ਜ਼ਿਆਦਾ ਨਹੀਂ, ਬਸ ਸਾਂਭ ਦਸ ਦਿਨ ਦੀ ਪੈਣੀ ਆ, ਖਵਾਉਣਾ ਪੈਣਾ ਜੀ, ਖਵਾਉਣਾ ਪੈਣਾ।
ਦਸ ਦਿਨ ਸਾਹਮਣੇ ਪੈਣੀ, ਪੰਜ ਹਜ਼ਾਰ ਖਵਾਉਣਾ ਪੈਣਾ ਜੀ। ਹਾਂਜੀ, ਐਵੇਂ ਯਾਰ ਭਾਈ, ਅੱਸੀ ਦੀ ਜਾਣ ਦੋ, ਅੱਸੀ ਦੀ ਜਾਣ ਦੋ।
ਪੰਜਾਸੀ ਦੀ ਜਾਂਦੇ ਹੋ ਫਿਰ ਪੂਰੇ? ਹਾਂਜੀ, ਪੂਰੇ ਅੱਸੀ ਦੀ। ਹਾਂਜੀ, ਕਿਆ ਬਾਤ ਹੈ। ਨਹੀਂ ਸਿਰਾ ਵੈੜ ਆ ਜੀ, ਅੱਸੀ ਹਜ਼ਾਰ ਦੀ, ਉਹ ਚੋਂ ਵੀ ਦੋ ਹਜ਼ਾਰ ਛੱਡੀਏ, ਅਠੱਤਰ ਦੀ।
ਹਾਂਜੀ, ਅੱਸੀ। ਹਾਂਜੀ ਹਾਂਜੀ,
ਤੇ ਨਹੀਂ ਮਾਰਾ ਖਾਂਦਾ ਵੀਰੇ, ਛਿਹੱਤਰ ਦੀ।
ਹੋਰ ਦੋ ਹਜ਼ਾਰ ਛੱਡੋ, ਛਿਹੱਤਰ ਹਜ਼ਾਰ ਦੀ।
ਠੀਕ ਠੀਕ ਹੈ, ਤੇ ਛਿਹੱਤਰ ਦੀ ਹੋ ਜੂ ਵੀਰੇ, ਉਹ ਚੈੱਕ ਕਰ ਲਿਓ, ਫੁੱਲ ਕੁਆਲਿਟੀ ਆ, ਥਣ ਬੜਾ ਸਪੈਸ਼ਲ ਲੱਗਿਆ ਹਨਾ ਵੀਰੇ।
ਥਾਣ ਸਪੈਸ਼ਲ ਹੀ ਲੱਗਾ ਵੇ, ਵੇਖੋ ਲੰਬੀ ਕਿੰਨੀ ਭਾਈ ਹਨਾ।
ਬਿਲਕੁਲ ਬਿਲਕੁਲ,
ਹਾਂ, ਆ ਫੁੱਲਾਂ ਜਿਹਾ ਕਰਦੇ ਹੁਣੇ।
ਬਹੁਤ ਚੰਗੀ ਵੈੜ ਆ, ਬੜਾ ਘੱਟ ਪਸ਼ੂ ਮਿਲਦਾ ਐਵੇਂ ਦਾ ਜੀ ਵੇਖਣ ਨੂੰ।
ਹਾਂ,
ਤਾਂ ਵੀਰਿਓ ਫੋਨ ਤੁਸੀਂ ਜ਼ਰੂਰ ਲਾ ਲਿਓ ਜੀ। ਇਹ ਸੇਲ ਹੋ ਗਿਆ ਹਨਾ?
ਇਹ ਭਾਈ ਸੇਲ ਹੋ ਗਈ ਹਨਾ।
ਠੀਕ ਠੀਕ ਹੈ, ਠੀਕ ਹੈ ਜੀ। ਤਾਂ ਵੇਖੋ ਵੀਰੇ, ਦੋ ਨਾਗ ਨੇ, ਦੋ ਦੇ ਦੋ ਟੌਪ ਕਲਾਸ ਨੇ।
ਦੋ ਨਾ ਗਿਆ ਦੋ
ਤਾਂ ਜੇ ਕੋਈ ਵੀਰ ਜੋੜਾ ਹੀ ਪਾ ਲੂ ਤਾਂ ਵੀਰੇ ਹੋ ਜੂ ਛੋਟ ਛੱਪਾ ਹਨਾ?
ਪੂਰੇ ਪੂਰੇ ਪੰਜਾਬ 'ਚ ਫ੍ਰੀ ਆਪਣਾ ਪਹੁੰਚ, ਦੋ ਲਾਊਗਾ ਪੂਰੇ ਪੰਜਾਬ ਪਹੁੰਚ ਫ੍ਰੀ।
ਪਹੁੰਚ ਪਹੁੰਚ ਦੋ ਲਊਗਾ ਤਾਂ ਪਹੁੰਚ ਫ੍ਰੀ ਆ।
ਹਾਂਜੀ
ਤਾਂ ਵੀਰੇ ਤੁਸੀਂ ਫੋਨ ਤੁਸੀਂ ਜ਼ਰੂਰ ਲਾਉਣਾ, ਪਹੁੰਚ ਫ੍ਰੀ ਹੋ ਜੂਗੀ ਵੀਰ ਕਹਿੰਦਾ।
ਹਾਂ
ਤਾਂ ਬਾਕੀ ਇਹ ਹੈ ਕਿ ਤੁਸੀਂ ਉੱਧਰੋਂ ਚੱਲ ਕੇ ਆਓ ਤਾਂ ਤੁਹਾਨੂੰ ਤੁਹਾਡਾ ਜੋ ਕਿਰਾਇਆ ਬਣਦਾ ਉਹ ਦਿੱਤਾ ਜਾਊ।
ਹਾਂਜੀ ਭਾਈ, ਜੇ ਪੰਜ ਬਣਦਾ ਪੰਜ ਦਵਾਂਗੇ, ਜਿੰਨਾ ਵੀ ਜੋ ਵੀ ਬਣਦਾ ਆਪਾਂ ਨੂੰ।
ਬਿਲਕੁਲ ਵੀ ਹੋਏ ਸੌਦੇ ਚੋਂ ਛੱਡ ਦਾਂਗੇ ਜੀ,
ਜੇ ਮੇਰੇ ਕੋਲ ਇੱਥੋਂ ਕਿਰਾਇਆ ਖੜਨਗੇ ਉਹ ਚਾਹੇ ਫ੍ਰੀ, ਮੈਂ ਆਪੇ ਮੇਰੀ ਗੱਡੀ ਆ ਗਈ।
ਉਹ ਤਾਂ ਆਪ ਦੀ ਸਿਰਦਰਦੀ ਹੈ ਨਾ ਵੀਰੇ, ਆਪਣਾ ਵਾ ਵੀ ਕਿਰਾਇਆ ਕਿਰਾਇਆ ਨਹੀਂ ਲੈਣਾ ਆਪਣਾ।
ਬਿਲਕੁਲ।
ਤਾਂ
ਬਾਕੀ ਸੂਈ ਆ ਵੀਰੇ, ਕੋਈ ਮੇਰਾ ਵੀਰ ਭੁਲੇਖੇ 'ਚ ਨਾ ਰਵੇ ਕਿ ਵੀਰ ਖਣੀ ਕਿੱਦਾਂ ਗਏ। ਆਪ ਦੀ ਦੋ ਤਿੰਨ ਟਾਈਮ ਚਵਾਈ ਕਰ ਸਕਦੇ ਹੋ ਇੱਥੇ ਆਣ ਕੇ ਤੁਸੀਂ।
ਆਣ ਕੇ ਬਿਲਕੁਲ ਬਿਲਕੁਲ, ਇਹ ਤਾਂ ਬੇਨਤੀ ਹਰੇਕ ਵੀਡੀਓ 'ਚ ਵੀਰ ਹੁੰਦੀ ਮੇਰੀ ਕਿ ਮੈਂ ਵੀਰੇ ਕਿੰਨੀਆਂ ਵੀਡੀਓ ਵੀ ਪਾਉਂਦਾ ਆ, ਚੁਆਈ ਕਰਨੀ ਜਾਂ ਵੇਚ ਚੱਕ ਕੇ ਲੈਣੀ ਜਾਂ ਕਿਵੇਂ ਖਰੀਦਦਾਰੀ ਕਰਨੀ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ ਜੀ।
ਹਾਂ, ਆਨਲਾਈਨ ਵੀ, ਆਨਲਾਈਨ ਵੀ। ਬਿਲਕੁਲ ਭਾਈ, ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ। ਤਾਂ ਬਾਕੀ ਇਹੋ ਬੇਨਤੀ ਹੈ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵਿਖਾਲੀ ਜਾਵੇ। ਤਾਂ ਵੀਰੇ ਇਹ ਆਪਣਾ ਪਿੰਡ ਦੱਸ ਦਈਏ ਇੱਕ ਵਾਰੀ।
ਪਿੰਡ ਜੀ ਠੱਠਾ ਜਿਹਾ, ਨਾਮ ਬਲਵਿੰਦਰ ਸਿੰਘ ਬਿੱਲਾ, ਮੋਬਾਈਲ ਨੰਬਰ ਹੈਗਾ ਨੱਬੇ ਪੰਜ ਸੱਠ ਪੰਤਾਲੀ ਇੱਕ ਪਚਵੰਜਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮਜੀਠਾ ਰੋਡ ਹੈ, ਮਜੀਠਾ ਲੰਘ ਕੇ ਹੀ ਆਉਣਾ ਵਾ ਤੇ ਫਤਿਹਗੜ੍ਹ ਚੂੜੀਆਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਅੰਮ੍ਰਿਤਸਰ, ਠੀਕ ਹੈ ਜੀ, ਬਿਲਕੁਲ ਬਿਲਕੁਲ। ਤੇ ਬਾਕੀ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਤੁਸੀਂ ਬੇਚਿੰਤ ਬੇਫਿਕਰ ਹੋ ਕੇ ਕੋਈ ਸਾਈ ਬਿਆਨਾ ਵੀ ਪਾਓਗੇ ਵੀਰ ਨੂੰ, ਬੇਫਿਕਰ ਹੋ ਕੇ ਪਾਇਓ ਜੀ, ਉਹਦੀ ਆਪਣੀ ਖੁਦ ਦੀ ਜ਼ਿੰਮੇਵਾਰੀ ਸਾਡੀ ਜੀ।
ਬਿਲਕੁਲ,
ਬਾਕੀ ਪਸ਼ੂ ਨੂੰ ਜੋ ਵੇਚ ਚੱਕ ਕੇ ਲੈਣਾ ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ, ਤੁਸੀਂ ਆਪ ਦੀ ਚਵਾਓ ਜਾਂ ਕਿਵੇਂ ਲਓ ਹਨਾ ਵੀਰੇ।
ਹਾਂਜੀ, ਬਿਲਕੁਲ ਬਿਲਕੁਲ।
ਬਿਲਕੁਲ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।